ਇਹ ਮੋਟਰਸਾਈਕਲ ਜਿਹੜਾ ਪਟਾਕੇ ਮਾਰਦਾ ਸੀ ਅਸੀਂ ਇਸ ਮੱਛੇ ਦੇ ਘਰ ਆਏ ਆ ਮੋਟਰਸਾਈਕਲ ਜਿਹੜਾ ਫੜਦਿਆ ਜਿਹੜਾ ਦਾ ਜੋ ਚਲਾਨ ਬਣਦਾ ਮੋਟਾ ਚਲਾਨ ਕਰਾਂਗੇ ਤਾਂ ਜੋ ਜਿਹੜੇ ਦੂਸਰੇ ਬੱਚੇ ਆ ਉਹਨਾਂ ਨੂੰ ਵੀ ਪਤਾ ਲੱਗ ਜੇ ਕਿ ਸ਼ਹਿਰਪੁਰ ਸ਼ਹਿਰ ਦੇ ਵਿੱਚ ਜਿਹੜਾ ਪਟਾਕਾ ਨਾ ਕਾਬਲੇ ਬੰਧ ਬਤਾਸ਼ਤਾ ਹੈ ਦੇਖੋ ਇਹਨਾਂ ਦੇ ਪੇਰੈਂਟਸ ਨੂੰ ਮਿਲੇ ਆ ਪੇਰੈਂਟਸ ਅਤਿ ਸ਼ਰੀਫ ਦੀ ਆਕੀ ਹੈ ਔਰ ਉਹਨਾਂ ਨੇ ਵੀ ਮੇਰੇ ਸਾਹਮਣੇ ਬੱਚੇ ਨੂੰ ਝਟਕਾ ਮਾਰੀਆਂ ਕਿ ਪਾਲੀਏ ਪਤਾ ਨਹੀਂ ਕੱਲ ਕਿੱਥੋਂ ਬਦਲਾ ਕੇ ਲੈ ਲੈਂਦਾ ਨੇ ਆਪਣੀ ਮਰਜ਼ੀ ਨਾਲ ਅਸੀਂ ਜਿਹੜਾ ਸਰੰਸਰ ਹੈ ਇਹ ਵੀ ਲਵਾਉਣ ਲੱਗੇ ਆ ਇਹਦਾ ਜੋ ਮੌਕੇ ਤੇ ਚਲਾਨ ਬਣਦਾ ਉਹ ਵੀ ਕਰਾਂਗੇ ਤੇ ਪਲੀਜ਼ ਮੈਂ ਬੱਚਿਆਂ ਨੂੰ ਲਾਸਟ ਵਾਰਨਿੰਗ ਦੇਣੀ ਚਾਹੁੰਦਾ ਅਗਰ ਅੱਜ ਤੋਂ ਬਾਅਦ ਕਿਸੇ ਬੱਚੇ ਨੇ ਸ਼ਿਹਾਰ ਤੇ ਪੁਰ ਦੇ ਵਿੱਚ ਪਟਾਕਾ ਮਾਰਿਆ ਤਾਂ ਮੈਂ ਨਾਲ ਮਕਦਮਾ ਵੀ ਦਰਜ ਕਰਾਂਗਾ ਤੇ ਭੁੱਲ ਜਿਓ ਤੁਸੀਂ ਕਿ ਆਪਾਂ ਗੱਲਾਂ ਚਲਾਨ ਕਰਾਂਗੇ ਮਕਦਮਾ ਵੀ ਦਰਜ ਕਰਾਂਗੇ ਹੁਣ ਇੱਥੇ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕਰਦੇ ਆਂ ਮੈਂ ਉਹਦੀ ਆਸ ਹੀ ਨਾ ਜਦੋਂ ਜੀ ਕਰੇ ਕਿ ਮੈਂ ਸ਼ਹਿਰ ਚ ਪਟਾਕਾ ਮਾਰਨਾ ਇਹਨੂੰ ਕੋਤ ਦੇ ਵੇਖ ਜ਼ਰੂਰ ਲੈਣਾ ਇਹ ਘੱਟੋ ਘੱਟ ਤੈਨੂੰ ਪੁਛਾ ਕੇ ਤੂੰ ਰੋਕ ਲੂਗਾ ਤੈਨੂੰ ਇਹ ਤੈਨੂੰ ਪਟਾਕਾ ਮਾਰਨ ਤੋਂ ਤੈਨੂੰ ਰੋਕੂਗਾ ਵੀ ਪਟਾਕਾ ਨਹੀਂ ਮਾਰਨਾ ਓਕੇ ਤੈਨੂੰ ਮਹਿਸੂਸ ਹੋ ਰਿਹਾ ਤੂੰ ਗਲਤੀ ਕੀਤੀ ਹੈ ਕਿੰਨੇ ਪਟਾਕੇ ਮਾਰੇ ਸੀ ਚਾਰ ਕੀ ਮਿਲਿਆ ਕੁਝ ਮਿਲਿਆ ਆ ਗਿਫਟ ਮਿਲਿਆ ਤੈਨੂੰ ਇਹਨੂੰ ਮੇਰਾ ਪੁੱਤ ਸੰਭਾਲ ਕੇ ਰੱਖੀਂ ਠੀਕ ਹੈ ਜਦ ਪੇਪਰ ਵੀ ਹੋਣਗੇ ਨਾ ਤੇ ਪੇਪਰ ਚ ਵੀ ਇਹਨੂੰ ਵੇਖ ਕੇ ਜਾਣਾ ਪੁੱਤ ਇਹਨਾਂ ਨੂੰ ਫਿਰ ਡਰ ਨਹੀਂ ਲੱਗਦਾ ਠੀਕ ਹੈ ਜਾਓ ਸ਼ਾਮੇ ਥੈਂਕ ਯੂ ਚਲੋ ਜਾਓ ਕਰਨ